ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਮੈਂ ਸਾਰੀ ਰਾਤ ਉਸ ਬੱਚੇ ਕਾਕੂ ਬਾਰੇ ਹੀ ਸੋਚਦੀ ਰਹੀ ਕਿ ਕੀ ਹੋਵੇਗਾ ਉਹਦੇ ਨਾਲ, ਕੀ ਉਹ ਸੱਚਮੁੱਚ ਦੂਰ ਹੋ ਜਾਵੇਗਾ ਆਪਣਿਆਂ ਤੋਂ? ਕੀ ਉਹ ਲੈ ਜਾਣਗੇ ਉਸ ਮਾਸੂਮ ਨੂੰ ਮਾਪਿਆਂ ਦੀ ਮਰਜ਼ੀ ਤੋਂ ਬਗੈਰ? ਫਿਰ ਮੇਰੀਆਂ ਅੱਖਾਂ ਅੱਗੇ ਇੱਕ ਨਿੱਕੇ ਜਿਹੇ ਬੱਚੇ ਦਾ ਚਿਹਰਾ ਘੁੰਮਣ ਲੱਗਾ। ਮੈਨੂੰ ਇੰਜ ਲੱਗਿਆ ਜਿਵੇਂ ਇਹੀ ਕਾਕੂ ਹੈ। ਉਹ ਮੈਨੂੰ ਪੰਘੂੜੇ ਵਿੱਚ ਪਿਆ ਹੱਸਦਾ ਹੋਇਆ, ਲੱਤਾਂ ਬਾਹਾਂ ਮਾਰਦਾ ਖੇਡਦਾ ਨਜ਼ਰ ਆ ਰਿਹਾ ਸੀ। ਉਸ ਦੇ ਮੱਥੇ ਤੇ ਉਸ ਦੀ ਮਾਂ ਨੇ ਇੱਕ ਕਾਲਾ ਟਿੱਕਾ ਵੀ ਲਾਇਆ ਹੋਇਆ ਸੀ ਨਜ਼ਰ ਤੋਂ ਬਚਾਉਣ ਲਈ। ਮੈਂ ਉਸ ਕਾਲੇ ਟਿੱਕੇ ਨੂੰ ਵੇਖ ਮਨ ਹੀ ਮਨ ਕਿਹਾ ਕਿ ਭੋਲੀਏ, ਇਸ ਬੇਦਰਦ ਜ਼ਮਾਨੇ ਦੀਆਂ ਨਜ਼ਰਾਂ ਤੋਂ ਇਹਨੂੰ ਕਿਵੇਂ ਬਚਾਏਂਗੀ? ਅੱਗੇ ਮੈਂ ਨਾ ਕੁਝ ਸੋਚ ਸਕੀ ਤੇ ਨਾ ਹੀ ਆਖ ਸਕੀ। ਉਹਦੀ ਦਾਦੀ ਮਾਂ ਬੈਠੀ ਉਹਨੂੰ ਲੋਰੀਆਂ ਦੇ ਰਹੀ ਸੀ। ਅਚਾਨਕ ਹਾਹਾਕਾਰ ਮਚ ਗਈ ਜਦੋਂ ਦੋ ਹੱਥ ਉਸ ਮਾਸੂਮ ਤੇ ਝਪਟ ਪਏ। ਹੱਥਾਂ ਤੋਂ ਇਲਾਵਾ ਕੋਈ ਚਿਹਰਾ ਨਜ਼ਰ ਨਹੀਂ ਸੀ ਆ ਰਿਹਾ। ਉਹਦੀ ਮਾਂ ਰੋਂਦੀ ਕੁਰਲਾਉਂਦੀ ਆਪਣੀ ਪੂਰੀ ਵਾਹ ਲਾ ਕੇ ਬੇਸੁੱਧ ਹੋ ਕੇ ਡਿੱਗ ਪਈ। ਹੱਥ ਉਸ ਬੱਚੇ ਨੂੰ ਦਬੋਚ ਕੇ ਅਲੋਪ ਹੋ ਗਏ। ਮੇਰਾ ਦਿਲ ਤੇਜ਼ ਧੜਕਣ ਲੱਗਿਆ, ਮੇਰੀਆਂ ਲੱਤਾਂ ਕੰਬ ਗਈਆਂ ਤੇ ਅੱਖਾਂ ਅੱਗੇ ਇੱਕਦਮ ਹਨੇਰਾ ਛਾ ਗਿਆ। ਮੈਂ ਬੈੱਡ 'ਤੇ ਪਈ ਸਹਿਮ ਗਈ। ਥੋੜ੍ਹੀ ਦੇਰ ਬਾਅਦ ਮੈਂ ਅੱਖਾਂ ਖੋਲ੍ਹੀਆਂ ਤੇ ਮੈਨੂੰ ਯਾਦ ਆਇਆ, ਇਹ ਤਾਂ ਮੇਰਾ ਵਹਿਮ ਸੀ। ਫਿਰ ਮੈਂ ਸੋਚਣ ਲੱਗੀ ਕਿ ਮੈਂ ਆਪਣੇ ਵਹਿਮ ਤੋਂ ਇੰਨਾ ਡਰ ਗਈ ਹਾਂ, ਉਸ ਮਾਂ ਤੇ ਕੀ ਬੀਤੇਗੀ ਜਿਸ ਦਾ ਸੱਚ ਉਸ ਦੇ ਸਾਹਮਣੇ ਉਹਦੀ ਗੋਦੀ ਵਿੱਚ ਪਿਆ ਸੀ। ਮੈਂ ਸਵੇਰ ਹੋਣ ਦੀ ਉਡੀਕ ਕਰਨ ਲੱਗੀ ਤਾਂ ਜੋ ਗੁਰਸੀਰਤ ਤੋਂ ਨਾਵਲ ਦਾ ਨਾਂ ਪੁੱਛ ਨਾਵਲ ਲੈ ਲਵਾਂ ਪੜ੍ਹਨ ਲਈ। ਜਦੋਂ ਗੁਰਸੀਰਤ ਦਾ ਸਤਿ ਸ੍ਰੀ ਅਕਾਲ ਦਾ ਮੈਸੇਜ ਆਇਆ, ਮੈਸੇਜ ਕਰਨ ਦੀ ਬਜਾਏ ਮੈਂ ਉਸ ਨੂੰ ਫੋਨ ਲਾ ਦਿੱਤਾ। ਮੈਨੂੰ ਬਹੁਤ ਕਾਹਲੀ ਪਈ ਹੋਈ ਸੀ ਉਸ ਬੱਚੇ ਬਾਰੇ ਜਾਣਨ ਦੀ, ਇਸ ਲਈ ਮੈਂ ਕੋਈ ਹੋਰ ਗੱਲ ਨਾ ਕਰਦਿਆਂ ਹੋਇਆਂ ਗੁਰਸੀਰਤ ਤੋਂ ਨਾਵਲ ਦਾ ਨਾਂ ਪੁੱਛਿਆ। ਉਸ ਤੋਂ ਨਾਵਲ ਦੀ ਮੰਗ ਕੀਤੀ ਕਿ ਮੈਂ ਪੜ੍ਹ ਕੇ ਛੇਤੀ ਹੀ ਵਾਪਸ ਕਰ ਦਿਆਂਗੀ, ਪਰ ਉਹਨੇ ਇਹ ਕਹਿ ਕੇ ਟਾਲ ਦਿੱਤਾ ਕਿ ਮੈਂ ਅਜੇ ਨਾਵਲ ਅਧੂਰਾ ਹੀ ਪੜ੍ਹਿਆ, ਜਿਸ ਦਿਨ ਪੂਰਾ ਹੋ ਗਿਆ ਉਸ ਦਿਨ ਲੈ ਲਓ। ਮੈਂ ਨਾਵਲ ਦਾ ਨਾਂ ਜਾਣਨ ਲਈ ਉਤਾਵਲੀ ਸਾਂ, ਪਰ ਉਹਨੇ ਨਾਵਲ ਦਾ ਨਾਂ ਨਹੀਂ ਦੱਸਿਆ। ਨਾਵਲ ਮਿਲਣ ਤੋਂ ਇਨਕਾਰ ਸੁਣਨ ਤੋਂ ਬਾਅਦ ਮੈਂ ਗੁਰਸੀਰਤ ਨੂੰ ਉਸ ਬੱਚੇ ਬਾਰੇ ਪੁੱਛਿਆ ਕਿ ਉਸ ਕਾਕੂ ਦਾ ਕੀ ਬਣਿਆ? ਗੁਰਸੀਰਤ ਅੱਗੇ ਦੱਸਣ ਲੱਗਿਆ, ਉਹਦੇ ਆਪਣੇ ਬਣ ਕੇ ਆਏ ਖੁਸਰੇ ਤਾਂ ਚਲੇ ਗਏ, ਪਰ ਉਹ ਜਾਂਦੇ ਜਾਂਦੇ ਆਪਣਾ ਪਰਛਾਵਾਂ ਹਰਦੇਵ ਕੌਰ ਦੀ ਰੂਹ ਤੇ ਛੱਡ ਗਏ। ਹਰਦੇਵ ਕੌਰ ਹਰ ਪਲ ਬੱਚੇ ਤੋਂ ਦੂਰ ਹੋਣ ਦੇ ਡਰ ਨਾਲ ਸੁੰਗੜਦੀ ਜਾ ਰਹੀ ਸੀ। ਉਹਦੇ ਆਪਣੇ ਬਣ ਕੇ ਆਏ ਖੁਸਰੇ ਤਾਂ ਚਲੇ ਗਏ, ਪਰ ਉਹ ਜਾਂਦੇ ਜਾਂਦੇ ਆਪਣਾ ਪਰਛਾਵਾਂ ਹਰਦੇਵ ਕੌਰ ਦੀ ਰੂਹ ਤੇ ਛੱਡ ਗਏ। ਹਰਦੇਵ ਕੌਰ ਹਰ ਪਲ ਬੱਚੇ ਤੋਂ ਦੂਰ ਹੋਣ ਦੇ ਡਰ ਨਾਲ ਸੁੰਗੜਦੀ ਜਾ ਰਹੀ ਸੀ। ਲੋਕ ਆਪਣੇ ਆਪਣੇ ਘਰਾਂ ਦੇ ਬੂਹੇ ਲਾ ਕੇ ਬੈਠ ਗਏ, ਪਰ ਮਹੰਤ ਨਾਲ ਬਲਦੇਵ ਹੋਰਾਂ ਦੀ ਹੋਈ ਗੱਲਬਾਤ ਦੀ ਸੂਹ ਲੈਣ ਲਈ ਕੋਈ ਨਾ ਕੋਈ ਆਂਢੀ ਗੁਆਂਢੀ ਵੇਲੇ ਕੁਵੇਲੇ ਕਿਸੇ ਨਾ ਕਿਸੇ ਆਨੇ ਬਹਾਨੇ ਉਹਨਾਂ ਦੇ ਘਰ ਗੇੜਾ ਮਾਰਨਾ ਨਾ ਭੁੱਲਦਾ। ਬਿੰਦਰ ਦੇ ਘਰ ਵਿੱਚ ਮੱਚੀ ਹਲਚਲ ਉਸ ਨੂੰ ਸਮੇਂ ਤੋਂ ਪਹਿਲਾਂ ਸਮਝਦਾਰ ਬਣਾ ਰਹੀ ਸੀ। ਕਦੇ ਆਪਣੀ ਮਾਂ ਦੀਆਂ ਅੱਖਾਂ ਦੇ ਹੰਝੂ ਵੇਖ ਉਹਦੇ ਕਾਲਜੇ ਦਾ ਰੁੱਗ ਭਰ ਆਉਂਦਾ ਤੇ ਕਦੇ ਉਹ ਪਿਓ ਦੇ ਚਿਹਰੇ ਦੀ ਉਦਾਸੀ ਪੜ੍ਹਦਾ ਪੜ੍ਹਦਾ ਸੌਂ ਜਾਂਦਾ। ਉਹ ਅਕਸਰ ਸੋਚਦਾ ਕਿ ਨਵਾਂ ਜੀ ਆਉਣ ਤੇ ਜਿਸ ਘਰ ਵਿੱਚ ਖੁਸ਼ੀਆਂ ਹੋਣੀਆਂ ਸਨ, ਉਸੇ ਘਰ ਵਿੱਚ ਕਿਸੇ ਨੇ ਮਾਤਮ ਕਿੰਜ ਭਰ ਦਿੱਤਾ। ਘਰ ਦੇ ਖੂੰਜਿਆਂ ਵਿੱਚੋਂ ਹਾਸਿਆਂ ਦੀਆਂ ਆਵਾਜ਼ਾਂ ਕਿਧਰੇ ਭੱਜ ਗਈਆਂ ਤੇ ਸਿਸਕੀਆਂ ਤੇ ਹਟਕੋਰਿਆਂ ਨੇ ਖੂੰਜੇ ਮਾਰ ਲਏ। ਹਰਦੇਵ ਕੌਰ ਆਪਣੇ ਨਿੱਕੇ ਵੇਖ ਵੇਖ ਝੂਰਦੀ। ਉਹਨੂੰ ਕੁਝ ਨਹੀਂ ਸੀ ਸੁੱਝਦਾ ਕਿ ਉਹ ਕਿਵੇਂ ਆਪਣੇ ਬੱਚੇ ਨੂੰ ਹਮੇਸ਼ਾ ਲਈ ਆਪਣੇ ਕੋਲ ਰੱਖੇ। ਨਵੇਂ ਜਵਾਕ ਦੇ ਫਿਕਰਾਂ 'ਚ ਉਹ ਭੁੱਲਦੀ ਜਾ ਰਹੀ ਸੀ ਕਿ ਉਹਦੀ ਕੁੱਖੋਂ ਜੰਮਿਆ ਇੱਕ ਪੁੱਤ ਹੋਰ ਵੀ ਹੈ, ਜਿਹੜਾ ਆਪਣੀ ਮਾਂ ਨੂੰ ਰੋਂਦੀ ਵੇਖ ਸਹਿਮਿਆ ਰਹਿੰਦਾ ਹੈ। ਸ਼ਰੀਕੇ 'ਚ ਉੱਠਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਦੋਂ ਬਲਦੇਵ ਦੇ ਕੰਨਾਂ ਵਿੱਚ ਪੈਂਦੀਆਂ ਤਾਂ ਉਹਦਾ ਜੀਅ ਕਰਦਾ ਉਧਰੋਂ ਕਿਧਰੇ ਦੂਰ ਭੱਜ ਜਾਵੇ। ਹਰਦੇਵ ਕੌਰ ਦੀਆਂ ਰੋਂਦੀਆਂ ਅੱਖਾਂ ਉਹਦੇ ਕਾਲਜੇ ਨੂੰ ਪਲ-ਪਲ ਵਹਿੰਦੀਆਂ। ਜਦੋਂ ਉਹ ਪਿੰਡ ਦੀ ਸੱਥ ਕੋਲੋਂ ਲੰਘਦਾ ਤਾਂ ਉਹਨੂੰ ਇੰਜ ਲੱਗਦਾ ਜਿਵੇਂ ਸਾਰੇ ਉਹਦੀਆਂ ਹੀ ਗੱਲਾਂ ਕਰਦੇ ਹੋਣ। ਉਹ ਅੰਦਰ ਹੀ ਅੰਦਰ ਘੁਲ ਰਿਹਾ ਸੀ ਆਪਣੇ ਆਪ ਨਾਲ। ਇਹ ਉਹੀ ਬਲਦੇਵ ਸੀ ਜਿਹੜਾ ਕਿਸੇ ਨੂੰ ਗੱਲ ਨਹੀਂ ਸੀ ਕਰਨ ਦਿੰਦਾ ਤੇ ਅੱਜ ਉਹਦਾ ਕਿਸੇ ਨਾਲ ਗੱਲ ਕਰਨ ਦਾ ਹੀਆ ਨਹੀਂ ਸੀ ਪੈਂਦਾ। ਬਲਦੇਵ ਕਦੇ ਸਾਰਿਆਂ ਨੂੰ ਮੱਤਾਂ ਦਿੰਦਾ ਸੀ ਕਿ ਸ਼ਰਾਬ ਚੰਗੇ ਚੰਗੇ ਘਰ ਪੱਟ ਦਿੰਦੀ ਹੈ, ਇਸ ਡੈਣ ਤੋਂ ਬਚੋ। ਪਰ ਹੁਣ ਉਹ ਤੜਕੇ ਉੱਠ ਇਸੇ ਡੈਣ ਨਾਲ ਸਾਂਝਾ ਪਾਉਂਦਾ, ਅੱਧੀ ਅੱਧੀ ਰਾਤ ਤੱਕ ਪੈਗ ਲਾਉਂਦਾ ਰਹਿੰਦਾ। ਬੱਚਾ 4 ਮਹੀਨੇ ਦਾ ਹੋ ਗਿਆ, ਪਰ ਸਾਰਿਆਂ ਲਈ ਇਹ 4 ਮਹੀਨੇ ਸੂਲਾਂ ਉੱਤੇ ਤੁਰਨ ਵਾਂਗੂ ਲੰਘੇ। ਗਲੀ ਗੁਆਂਢ ਦੀਆਂ ਔਰਤਾਂ ਹਰਦੇਵ ਕੌਰ ਕੋਲੋਂ ਪਾਸੇ ਵਟ-ਵਟ ਲੰਘਦੀਆਂ। ਇਹ ਉਹੀ ਭੈਣਾਂ ਵਰਗੀਆਂ ਸਹੇਲੀਆਂ ਸਨ ਹਰਦੇਵ ਕੌਰ ਦੀਆਂ, ਜਿਨ੍ਹਾਂ ਨੂੰ ਹਰਦੇਵ ਕੌਰ ਆਪਣੇ ਬੂਹੇ ਅੱਗਿਓਂ ਸੁੱਕਾ ਨਹੀਂ ਸੀ ਲੰਘਣ ਦਿੰਦੀ। ਵਾਜਾਂ ਮਾਰ-ਮਾਰ ਪੂਰੇ ਹੱਕ ਨਾਲ ਉਹਨਾਂ ਨੂੰ ਬਾਹੋਂ ਫੜ ਆਪਣੇ ਘਰ ਬਿਠਾ ਲੈਂਦੀ ਅਤੇ ਚਾਹ ਪਾਣੀ ਦਾ ਘੁੱਟ ਪੀਤਿਆਂ ਬਿਨਾਂ ਕਦੇ ਉੱਠਣ ਨਹੀਂ ਸੀ ਦਿੰਦੀ। ਹਰਦੇਵ ਕੌਰ ਹੁਣ ਕਿਸੇ ਰਿਸ਼ਤੇਦਾਰੀ ਵਿੱਚ ਵਿਆਹ ਸ਼ਾਦੀ ਜਾਂ ਕਿਸੇ ਹੋਰ ਪ੍ਰੋਗਰਾਮ ਉੱਤੇ ਵੀ ਘੱਟ ਵੱਧ ਹੀ ਜਾਂਦੀ। ਉਹ ਆਪਣੇ ਸਕੇ ਸੰਬੰਧੀਆਂ ਵੱਲੋਂ ਬੱਚੇ ਸੰਬੰਧੀ ਪੁੱਛੇ ਜਾਣ ਵਾਲੇ ਪ੍ਰਸ਼ਨਾਂ ਦੀਆਂ ਬੁਛਾੜਾਂ ਬਾਰੇ ਸੋਚ ਕੇ ਡਰ ਜਾਂਦੀ। ਸ਼ਰੀਕੇ ਵਿੱਚ ਦੋ ਘਰਾਂ 'ਚ ਜੰਮੇ ਮੁੰਡਿਆਂ ਦੇ ਲੱਡੂ ਵੀ ਉਹਨਾਂ ਦੇ ਘਰ ਕਿਸੇ ਨੇ ਨਹੀਂ ਘੱਲੇ। ਉਹ ਸੋਚਦੀ ਕਿ ਤਾਂ ਕੀ ਹੋਇਆ ਜੇ ਪਰਮਾਤਮਾ ਨੇ ਮੈਨੂੰ ਇੱਕ ਟਰਾਂਸਜੈਂਡਰ ਦੀ ਮਾਂ ਬਣਾਇਆ, ਇੱਕ ਪੁੱਤ ਵੀ ਤਾਂ ਮੇਰੀ ਝੋਲੀ ਵਿੱਚ ਖੇਡਿਆ, ਕੀ ਲੋਕ ਭੁੱਲ ਗਏ? ਸ਼ਰੀਕੇ ਵਿੱਚ ਲੱਗਦੇ ਦਿਓਰ ਦੇ ਵਿਆਹ ਤੇ ਭਾਵੇਂ ਹਰਦੇਵ ਕੌਰ ਨਹੀਂ ਸੀ ਜਾਣਾ ਚਾਹੁੰਦੀ, ਪਰ ਫੇਰ ਵੀ ਲੋਕਾਚਾਰੀ ਅਤੇ ਆਪਣੇ ਪੁੱਤ ਬਿੰਦਰ ਦੀ ਜਿੱਦ ਕਾਰਨ ਉਹਨੇ ਆਪਣੇ ਟੁੱਟੇ ਭੱਜੇ ਮਨ ਨੂੰ ਮਨਾ ਹੀ ਲਿਆ ਜਾਣ ਲਈ। ਉਹ ਸੋਚਦੀ ਕਿ ਆਖਰ ਕਿੰਨਾ ਕੁ ਚਿਰ ਅਸੀਂ ਇੰਜ ਆਪਣੇ ਘਰ ਵਿੱਚ ਬੰਦ ਹੋ ਕੇ ਬੈਠੇ ਰਹਾਂਗੇ। ਇੱਕ ਨਾ ਇੱਕ ਦਿਨ ਤਾਂ ਸਭ ਦੀਆਂ ਅੱਖਾਂ ਦਾ ਸਾਹਮਣਾ ਕਰਨਾ ਹੀ ਪੈਣਾ ਸਾਨੂੰ ਆਪਣੇ ਬੱਚੇ ਦੇ ਭਵਿੱਖ ਲਈ। ਉਹਦੀ ਹਿੰਮਤ ਉਦੋਂ ਮੁੜ ਮਧੌਲੀ ਗਈ ਜਦੋਂ ਉਹਦੀ ਸੱਸ ਨੇ ਉਹਦੇ ਸਿਰ ਤੇ ਹੱਥ ਧਰ ਅੱਖਾਂ ਭਰਦੀ ਨੇ ਕਿਹਾ, ਧੀਏ ਵਿਆਹ ਤੇ ਨਾ ਜਾਈਂ, ਹਾਲੇ ਸੱਜਰਾ ਸੱਜਰਾ ਦੁੱਖ, ਲੋਕ ਸੌ ਵਹਿਮ ਕਰਦੇ ਆ, ਕਈ ਨਵੀਆਂ ਵਿਆਹੀਆਂ ਵਹੁਟੀਆਂ ਨੇ ਆਉਣਾ ਵਿਆਹ 'ਚ, ਜਦੋਂ ਤੇਰੇ ਕੋਲੋਂ ਪਾਸਾ ਵੱਟ ਉਹਨਾਂ ਤੇਰੇ ਪਰਛਾਵੇਂ ਤੋਂ ਵੀ ਦੂਰ ਭੱਜ ਭੱਜ ਖੜਨਾ, ਤੈਥੋਂ ਜਰਨਾ ਔਖਾ ਹੋ ਜਾਣਾ। ਮੈਂ ਲੋਕਾਂ ਦੀਆਂ ਸੌ ਸੌ ਗੱਲਾਂ ਜਰ ਲਈਆਂ, ਪਰ ਤੂੰ ਤਾਂ ਉਹਦੀ ਮਾਂ ਹੈ, ਇਹ ਸੁਣ ਹਰਦੇਵ ਕੌਰ ਹੌਂਕਾ ਲੈ ਕੇ ਮੁੜ ਬੈਠ ਗਈ, ਆਪਣੇ ਜਵਾਕ ਨੂੰ ਛਾਤੀ ਨਾਲ ਘੁੱਟ ਕੇ। ਇਹ ਸਭ ਕੁਝ ਬਿੰਦਰ ਦੀਆਂ ਅੱਖਾਂ ਸਾਹਮਣੇ ਸੀ, ਪਰ ਉਹ ਸਮਝ ਨਹੀਂ ਸੀ ਪਾ ਰਿਹਾ ਕਿ ਉਹਦੇ ਘਰ ਇੱਕ ਜੀ ਆਉਣ ਨਾਲ ਇਹ ਕਿਹੋ ਜਿਹਾ ਤੂਫਾਨ ਉੱਠ ਖੜ੍ਹਾ ਹੋਇਆ ਜਿਹੜਾ ਕਿਸੇ ਤੋਂ ਝੱਲਿਆ ਨਹੀਂ ਜਾ ਰਿਹਾ। ਬਲਦੇਵ ਨੇ ਪਿੰਡ ਛੱਡ ਕਿਧਰੇ ਦੂਰ ਜਾਣ ਦੀ ਸੋਚੀ, ਪਰ ਜਾਵੇ ਕਿੱਥੇ? ਇਹ ਪ੍ਰਸ਼ਨ ਦਿਨ ਰਾਤ ਉਹਦੇ ਸਾਹਾਂ ਦੇ ਨਾਲ-ਨਾਲ ਉਘੜਦਾ ਰਹਿੰਦਾ। ਉਂਝ ਵੀ ਆਪਣੀਆਂ ਜੜ੍ਹਾਂ ਨਾਲੋਂ ਟੁੱਟ ਕੇ ਕਿੱਥੇ ਸਰਦਾ? ਨਾਲੇ ਉਹ ਕਿਹੜਾ ਬਹੁਤ ਵੱਡਾ ਸ਼ਾਹੂਕਾਰ ਸੀ ਜਿਹਦੇ ਕੋਲ ਰੁਪਈਆਂ ਦੀਆਂ ਪੰਡਾਂ ਬੰਨ੍ਹੀਆਂ ਪਈਆਂ ਹੋਣ ਬੈਂਕਾਂ ਵਿੱਚ। ਮਸਾਂ ਹੀ ਤਾਂ ਦੋ ਸਿਆੜ ਸਨ ਉਹਦੇ ਹਿੱਸੇ ਆਉਂਦੇ, ਤੇ ਉਹ ਵੀ ਹਾਲੇ ਕਾਗਜ਼ਾਂ ਵਿੱਚ ਉਹਦੇ ਪਿਓ ਦੇ ਨਾਂ ਹੀ ਬੋਲਦੇ ਸਨ। ਭਾਵੇਂ ਉਹਨੇ ਪਹਿਲਾਂ ਕਿੰਨੀ ਵਾਰ ਆਪਣੇ ਪਿਓ ਦੀਆਂ ਮਿੰਨਤਾਂ ਕੀਤੀਆਂ ਕਿ ਉਹਦੇ ਹਿੱਸੇ ਆਉਂਦੀ ਜ਼ਮੀਨ ਉਹਦੇ ਨਾਂ ਚੜ੍ਹ ਜਾਵੇ। ਹੁਣ ਤਾਂ ਇਹ ਵੀ ਪੱਕਾ ਹੋ ਗਿਆ ਕਿ ਉਹਦੇ ਪਿਓ ਨੇ ਉਹਦਾ ਹਿੱਸਾ ਉਹਦੇ ਨਾਂ ਕਦੇ ਨਹੀਂ ਲਵਾਉਣਾ, ਜੇ ਉਹਨੂੰ ਪਤਾ ਲੱਗ ਗਿਆ ਕਿ ਉਹ ਇੱਥੋਂ ਉਜੜਨ ਬਾਰੇ ਸੋਚ ਰਿਹਾ ਹੈ। ਇਹ ਸੋਚ-ਸੋਚ ਉਹ ਹੋਰ ਵੀ ਝੁਰਦਾ, ਕਦੇ ਆਪਣੇ ਆਪ ਤੇ ਤੇ ਕਦੇ ਉਸ ਮਾਸੂਮ ਤੇ ਜਿਹਦਾ ਕੋਈ ਦੋਸ਼ ਹੀ ਨਹੀਂ ਸੀ। ਇੱਕ ਦਿਨ ਅਜਿਹੀ ਹਨੇਰੀ ਆਈ ਜਿਹੜੀ ਹੂੰਝ ਕੇ ਲੈ ਗਈ ਬਲਦੇਵ ਦੇ ਨਾਲ-ਨਾਲ ਉਹਦੇ ਪਰਿਵਾਰ ਦੀਆਂ ਰਹਿੰਦੀਆਂ ਖੂੰਹਦੀਆਂ ਖੁਸ਼ੀਆਂ ਵੀ। ਉਸ ਰਾਤ ਬਲਦੇਵ ਠੇਕੇ ਤੋਂ ਦਾਰੂ ਦੀ ਬੋਤਲ ਲੈ ਤੁਰ ਪਿਆ ਸਾਈਕਲ ਤੇ ਆਪਣੇ ਘਰਾਂ ਵੱਲ, ਪਰ ਅਚਾਨਕ ਹੀ ਹਨੇਰੀ ਨੇ ਉਹਨੂੰ ਇੰਨੀ ਜ਼ੋਰ ਦੀ ਬੁੱਕਲ ਮਾਰੀ ਕਿ ਉਹਦਾ ਕਦੇ ਕਿਧਰੇ ਕੋਈ ਥੋਹ ਪਤਾ ਨਾ ਲੱਗਿਆ। ਉਹ ਕਦੇ ਨਾ ਘਰ ਪਰਤਿਆ। ਕੋਈ ਕਹਿੰਦਾ ਨਹਿਰ ਵਿੱਚ ਡਿੱਗ ਪਿਆ, ਕੋਈ ਆਖਦਾ ਦੁਖੀ ਹੋਇਆ ਘਰੋਂ ਕਿਧਰੇ ਚਲਾ ਗਿਆ, ਪਰ ਕਿਸੇ ਨੂੰ ਕਦੀ ਉਹਦੀ ਕੋਈ ਉਗ ਸੁਗ ਨਾ ਮਿਲੀ। ਹੁਣ ਹਰਦੇਵ ਕੌਰ ਨਾ ਸੁਹਾਗਣ ਰਹੀ ਤੇ ਨਾ ਵਿਧਵਾ। ਭਾਵੇਂ ਬਲਦੇਵ ਦੇ ਭਰਾਵਾਂ ਦੇ ਪਿਓ ਨੇ ਬਥੇਰੀ ਨੱਠ ਭੱਜ ਕੀਤੀ, ਜਿੱਥੇ ਕੋਈ ਆਖਦਾ ਤੁਰ ਪੈਂਦੇ ਭਾਲਣ ਜਾਂ ਸ਼ਨਾਖਤ ਕਰਨ, ਪਰ ਕਿਧਰੇ ਕੁਝ ਹੱਥ ਪੱਲਾ ਨਾ ਪੈਂਦਾ ਵੇਖ ਹੌਲੀ-ਹੌਲੀ ਸਾਰੇ ਬਹਿ ਗਏ ਥੱਕ ਹਾਰ ਕੇ। ਹਰਦੇਵ ਕੌਰ ਸਬਰ ਕਿਵੇਂ ਕਰੇ? ਉਧਰ ਬਿੰਦਰ ਵੀ ਪਾਪਾ ਪਾਪਾ ਕਰਦਾ ਨਾ ਥੱਕਦਾ। ਅਜਿਹੇ ਹਾਲਾਤਾਂ ਵਿੱਚ ਹਰਦੇਵ ਕੌਰ ਨੂੰ ਵੀ ਨਫ਼ਰਤ ਜਿਹੀ ਹੋਣ ਲੱਗੀ ਉਸ ਢਿੱਡੋਂ ਜਾਏ ਜਵਾਕ ਤੋਂ, ਜਿਹੜਾ ਮਾਸੂਮ ਹੁੰਦੇ ਹੋਏ ਵੀ ਸਭ ਦੀਆਂ ਨਜ਼ਰਾਂ ਦੇ ਵਿੱਚ ਦੋਸ਼ੀ ਬਣਿਆ ਹੋਇਆ ਸੀ। ਜਵਾਕ ਕਿੰਨਾ ਕਿੰਨਾ ਚਿਰ ਭੁੱਖ ਨਾਲ ਕੁਰਲਾਉਂਦਾ ਰਹਿੰਦਾ, ਪਰ ਹਰਦੇਵ ਕੌਰ ਉਹਨੂੰ ਰੋਂਦੇ ਨੂੰ ਛੱਡ ਸੋਚਾਂ ਵਿੱਚ ਡੁੱਬੀ ਰਹਿੰਦੀ। ਜਦੋਂ ਬਿੰਦਰ ਦਾ ਦਿਲ ਤੜਫਦਾ ਤਾਂ ਉਹ ਮਾਂ ਨੂੰ ਹਲੂਣਦਾ, ਮੰਮੀ ਕਾਕੂ ਨੂੰ ਭੁੱਖ ਲੱਗੀ ਹੈ, ਦੇਖੋ ਕਾਕੂ ਦੁੱਧ ਮੰਗਦਾ ਹੈ। ਹਰਦੇਵ ਕੌਰ ਦੇ ਮੂੰਹੋਂ ਨਿਕਲਦੇ ਹੋਏ ਸ਼ਬਦ ਕਿਤੇ ਨਹੀਂ ਮਰਨ ਲੱਗਿਆ ਬਿੰਦਰ ਦੀ ਰੂਹ ਨੂੰ ਵਿੰਨ੍ਹ ਜਾਂਦੇ। ਹਰਦੇਵ ਕੌਰ ਦਾ ਮੋਹ ਜਵਾਕ ਨਾਲੋਂ ਟੁੱਟ ਗਿਆ। ਆਂਢੀ ਗੁਆਂਢੀ ਤੇ ਹੋਰ ਰਿਸ਼ਤੇਦਾਰ ਵੀ ਬਲਦੇਵ ਦੇ ਘਰੋਂ ਜਾਣ ਦਾ ਦੋਸ਼ ਉਸ ਨਿੱਕੀ ਜਿਹੀ ਜਿੰਦ ਦੇ ਸਿਰ ਮੜ੍ਹਦੇ। 6 ਮਹੀਨੇ ਬੀਤਣ ਦੀ ਦੇਰ ਸੀ, ਉਸ ਨਿੱਕੀ ਜਿੰਦ ਨੂੰ ਲੈਣ ਆ ਗਏ ਉਸ ਤੇ ਹੱਕ ਜਮਾਉਣ ਵਾਲੇ। ਇਸ ਵਾਰ ਕੋਈ ਨਹੀਂ ਸੀ ਉਸ ਦਾ ਵਿਰੋਧ ਕਰਨ ਵਾਲਾ। ਹਰਦੇਵ ਕੌਰ ਚੁੱਪਚਾਪ ਰਸੋਈ ਵਿੱਚ ਚੁੱਲ੍ਹੇ ਮੂਹਰੇ ਪੀੜ੍ਹੀ ਤੇ ਬੈਠੀ ਰਹੀ ਤੇ ਉਹ ਬੱਚੇ ਨੂੰ ਆਪਣਾ ਬਣਾ ਕੇ ਲੈ ਤੁਰੇ।
ਹਰਦੇਵ ਕੌਰ ਨੇ ਭੋਰਾ ਹੱਸੀ ਨਾ ਕੀਤੀ। ਉਹ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਡੁੱਬੀ ਚੁੱਲ੍ਹੇ ਦੀ ਰਾਖ ਫਰੋਲਦੀ ਰਹੀ। 6 ਮਹੀਨੇ ਦੀ ਨੰਨ੍ਹੀ ਜਿੰਦ ਓਪਰੇ ਜਿਹੇ ਵੇਖ, ਓਪਰੇ ਹੱਥਾਂ ਦੀ ਛੋਹ ਮਹਿਸੂਸ ਕਰ ਬੁੱਲ੍ਹ ਟੇਰ-ਟੇਰ ਕੇ ਰੋਂਦੀ ਰਹੀ। ਹਰਦੇਵ ਕੌਰ ਨੂੰ ਅੱਜ ਉਸ ਦਾ ਜਵਾਕ ਦਾ ਰੋਣਾ ਵੀ ਭੋਰਾ ਨਹੀਂ ਸੀ ਸੁਣ ਰਿਹਾ। ਅੱਜ ਇੱਕ ਮਾਂ ਦੀਆਂ ਆਂਦਰਾਂ ਅੱਧ ਮੋਈਆਂ ਹੋਈਆਂ ਮਸਾਂ ਹੀ ਸਹਿਕ ਰਹੀਆਂ ਸਨ। ਇੰਜ ਲੱਗ ਰਿਹਾ ਸੀ ਜਿਵੇਂ ਹਰਦੇਵ ਕੌਰ ਨੇ ਆਪਣੇ ਕੰਨਾਂ ਵਿੱਚ ਤੁੰਨ-ਤੁੰਨ ਕੇ ਲੀਰਾਂ ਭਰ ਲਈਆਂ ਹੋਣ। ਜਦੋਂ ਬੱਚੇ ਤੇ ਹੱਕ ਜਤਾਉਣ ਵਾਲੇ ਬੱਚੇ ਨੂੰ ਲੈ ਕੇ ਤੁਰੇ, ਬਿੰਦਰ ਉਹਨਾਂ ਦੀਆਂ ਲੱਤਾਂ ਨਾਲ ਚਿੰਬੜ ਗਿਆ ਕਿ ਮੇਰੇ ਕਾਕੂ ਨੂੰ ਕਿਉਂ ਲੈ ਚੱਲੇ? ਪਰ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਉਹਨੇ ਬਹੁਤ ਵਾਹ ਲਾਈ ਉਹਨਾਂ ਨੂੰ ਰੋਕਣ ਲਈ। ਉਹ ਕਦੇ ਭੱਜ ਕੇ ਚੁੱਲ੍ਹੇ ਕੋਲ ਬੈਠੀ ਆਪਣੀ ਮਾਂ ਨੂੰ ਹਲੂਣਦਾ ਤੇ ਕਦੇ ਰੋਂਦਾ-ਰੋਂਦਾ ਆਪਣੇ ਬੇਬੇ ਬਾਪੂ ਦੀਆਂ ਬਾਹਾਂ ਘੜੀਸਦਾ ਹੋਇਆ ਉਹਨਾਂ ਨੂੰ ਗੱਡੀ ਕੋਲ ਲੈ ਜਾਣ ਦੀ ਕੋਸ਼ਿਸ਼ ਕਰਦਾ। ਬੇਬੇ ਇੱਕੋ ਗੱਲ ਆਖਦੀ ਕਿ ਪੁੱਤ, ਉਹ ਜਿਨ੍ਹਾਂ ਦਾ ਸੀ ਉਹ ਲੈ ਗਏ। ਬਿੰਦਰ ਆਖਦਾ, ਉਹ ਤਾਂ ਸਾਡਾ ਸੀ, ਉਹਨਾਂ ਦਾ ਕਿਵੇਂ ਹੋ ਗਿਆ? ਕਿਵੇਂ ਦਾ ਕੋਈ ਜਵਾਬ ਉਦੋਂ ਕਿਸੇ ਨੂੰ ਨਹੀਂ ਸੀ ਸੁੱਝ ਰਿਹਾ, ਚੁੱਪ ਦੇ ਸਿਵਾਏ। ਹਰਦੇਵ ਕੌਰ ਦੀ ਸੱਸ ਨੇ ਹਰਦੇਵ ਕੌਰ ਨੂੰ, ਜਿਹੜੀ ਪੱਥਰ ਦਾ ਬੁੱਤ ਬਣੀ ਚੁੱਲ੍ਹੇ ਕੋਲ ਬੈਠੀ ਸੀ, ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਬਿੰਦਰ ਉਹਦੀ ਮਾਂ ਦੀ ਗੋਦੀ ਵਿੱਚ ਬਿਠਾਉਂਦੀ ਹੋਈ ਆਖਣ ਲੱਗੀ, ਧੀਏ, ਇਹਨੂੰ ਸਾਂਭ, ਇਹੋ ਤੇਰਾ ਹੈ। ਉਹ ਤੇਰਾ ਨਹੀਂ ਸੀ, ਉਹ ਤਾਂ ਤੇਰਾ ਵੈਰੀ ਬਣ ਕੇ ਆਇਆ ਸੀ। ਪਤਾ ਨਹੀਂ ਕਿਹੜੇ ਜਨਮਾਂ ਦਾ ਲੇਖਾ ਜੋਖਾ ਸੀ ਤੇਰਾ ਉਹਦੇ ਨਾਲ ਜਿਹੜਾ ਪੂਰਾ ਕਰਨ ਆਇਆ ਸੀ। ਇਹਨੂੰ ਸਾਂਭ, ਇਹੋ ਤੇਰਾ ਹੈ। ਜਦੋਂ ਉਹਦੀ ਸੱਸ ਉਹਨੂੰ ਇੰਜ ਸਮਝਾਉਣ ਲੱਗੀ, ਉਹ ਫਿੱਸ ਪਈ। ਉਹਦਾ ਗਲਾ ਰੁੰਧਿਆ ਗਿਆ। ਉਹ ਹਟਕੋਰੇ ਭਰਦੀ ਭਰਦੀ ਆਖਣ ਲੱਗੀ, ਬੀਬੀ, ਆਇਆ ਹੀ ਕਾਹਨੂੰ ਸੀ ਉਹ? ਅਸੀਂ ਤਾਂ ਇੰਜ ਹੀ ਚੰਗੇ ਸਾਂ। ਉਹਨੇ ਤਾਂ ਮੇਰਾ ਹੱਸਦਾ ਵਸਦਾ ਘਰ ਉਜਾੜ ਦਿੱਤਾ। ਮੈਨੂੰ ਤਾਂ ਹੁਣ ਇਹ ਵੀ ਨਹੀਂ ਪਤਾ ਕਿ ਮੈਂ ਸੁਹਾਗਣ ਆਂ ਜਾਂ। ਸੱਸ ਉਹਦੇ ਬੁੱਲ੍ਹਾਂ ਤੇ ਹੱਥ ਧਰਦਿਆਂ ਆਖਣ ਲੱਗੀ, ਧੀਏ, ਤੂੰ ਸੁਹਾਗਣ ਈ ਐ। ਮੈਨੂੰ ਪਤਾ ਹੈ ਮੇਰਾ ਪੁੱਤ ਇੱਕ ਨਾ ਇੱਕ ਦਿਨ ਜ਼ਰੂਰ ਪਰਤੇਗਾ। ਪਤਾ ਨਹੀਂ ਕਿਹੜੀ ਗੱਲੋਂ ਸਾਥੋਂ ਭੁੱਲ ਹੋ ਗਈ। ਮੇਰੇ ਮਾਲਕਾ, ਬਖਸ਼ੀਂ ਸਾਡੀਆਂ ਭੁੱਲਾਂ। ਬਲਦੇਵ ਦੀ ਮਾਂ ਭੁੱਬਾਂ ਮਾਰ-ਮਾਰ ਰੋਣ ਲੱਗੀ। ਹੁਣ ਹਰਦੇਵ ਕੌਰ ਚੁੱਪ ਕਰਵਾ ਰਹੀ ਸੀ ਆਪਣੀ ਸੱਸ ਨੂੰ। ਉਹ ਦੋਵੇਂ ਸੱਸ ਨੂੰਹ ਇੱਕ ਦੂਜੀ ਨੂੰ ਦਿਲਾਸਾ ਦੇ ਰਹੀਆਂ ਸਨ ਤੇ ਬਿੰਦਰ ਵੇਖ ਰਿਹਾ ਸੀ ਆਪਣੇ ਘਰ ਵਿੱਚ ਹੋ ਰਹੀ ਸਾਰੀ ਉਥਲ-ਪੁਥਲ ਨੂੰ। ਬਲਦੇਵ ਮੁੜ ਕਦੇ ਨਾ ਪਰਤਿਆ, ਪਰ ਹਰਦੇਵ ਕੌਰ ਨੇ ਉਸ ਦੀ ਉਡੀਕ ਨੂੰ ਹਮੇਸ਼ਾ ਮਨ ਦੀ ਸਰਦਲ ਤੇ ਬਿਠਾਈ ਰੱਖਿਆ। ਕਹਿਣ ਵਾਲੇ ਤਾਂ ਕਹਿੰਦੇ, ਉਹ ਅਣਚਾਹੇ ਜੀਅ ਕਾਰਨ ਹੀ ਕਿਧਰੇ ਮਰ ਮੁੱਕ ਗਿਆ। ਇਹ ਸੋਚ ਕੇ ਕਿ ਉਹ ਕਿਵੇਂ ਪਾਲੇਗਾ ਉਸ ਜੀਅ ਨੂੰ ਲੋਕਾਂ ਦੀਆਂ ਚੁੱਭਵੀਆਂ ਨਜ਼ਰਾਂ ਦਾ ਸਾਹਮਣਾ ਕਰਦੇ ਹੋਏ। ਕਦੀ ਆਖਦੇ, ਉੱਦਣ ਆਈ ਹਨੇਰੀ ਵਿੱਚ ਪੀਤੀ ਹੋਈ 'ਚ ਆਪਣੇ ਆਪ ਤੇ ਕਾਬੂ ਨਾ ਪਾ ਸਕਿਆ ਤੇ ਸਾਈਕਲ ਸਮੇਤ ਲਾਗੇ ਵਹਿੰਦੀ ਨਹਿਰ ਵਿੱਚ ਵਹਿ ਗਿਆ। ਉੱਦਣ ਨਹਿਰ ਦਾ ਪਾਣੀ ਵੀ ਤੇਜ਼ ਸੀ, ਪਰ ਬਿਨਾਂ ਲਾਸ਼ ਦੇਖਿਆਂ ਵੀ ਕੋਈ ਕੀ ਕਹਿ ਸਕਦਾ। ਬਿੰਦਰ ਆਪਣੇ ਪਿਓ ਨੂੰ ਯਾਦ ਕਰਦਾ ਰਹਿੰਦਾ ਤੇ ਆਪਣੀ ਮਾਂ ਤੋਂ ਕਾਕੂ ਬਾਰੇ ਪੁੱਛਦਾ ਰਹਿੰਦਾ ਤੇ ਸੋਚਦਾ, ਉਸ ਦੀ ਮਾਂ ਨੇ ਕਿਵੇਂ ਤੋਰ ਦਿੱਤਾ ਕਾਕੂ ਨੂੰ ਕਿਸੇ ਦੇ ਨਾਲ? ਕਿਉਂ ਨਹੀਂ ਰੋਕਿਆ ਕਿਸੇ ਨੇ ਵੀ? ਪੁਲਿਸ ਵੀ ਤਾਂ ਬੁਲਾਈ ਜਾ ਸਕਦੀ ਸੀ, ਪਰ ਬੁਲਾਈ ਕਿਉਂ ਨਹੀਂ? ਉਹ ਹੈ ਤਾਂ ਸਾਡੇ ਘਰ ਦਾ ਜੀਅ ਹੀ ਸੀ, ਆਪਾਂ ਕਿਹੜਾ ਕਿਸੇ ਦਾ ਚੁੱਕ ਕੇ ਲਿਆਏ ਸਾਂ?
ਉਹ ਇਹਨਾਂ ਪ੍ਰਸ਼ਨਾਂ ਦੀਆਂ ਕਦੇ ਨਾ ਖਤਮ ਹੋਣ ਵਾਲੀਆਂ ਘੁੰਮਣ ਘੇਰੀਆਂ ਵਿੱਚ ਧਸਦਾ ਹੋਇਆ ਜਵਾਨੀ ਦੀ ਦਹਿਲੀਜ਼ ਤੇ ਆਣ ਖੜਿਆ। ਹੌਲੀ-ਹੌਲੀ ਉਹਨੂੰ ਲੋਕਾਂ ਦੀਆਂ ਗੱਲਾਂ ਸਮਝ ਆਉਣ ਲੱਗੀਆਂ ਕਿ ਉਹ ਜਿਹਨੂੰ ਉਹ ਭੈਣ ਸਮਝਦਾ ਸੀ, ਨਾ ਤਾਂ ਉਹਦੇ ਮਾਪਿਆਂ ਦੀ ਧੀ ਸੀ ਤੇ ਨਾ ਹੀ ਪੁੱਤ। ਉਹ ਤਾਂ ਰੱਬ ਦਾ ਸਿਰਜਿਆ ਇੱਕ ਵੱਖਰਾ ਹੀ ਰੂਪ ਸੀ, ਜਿਹਨੂੰ ਸਾਡਾ ਦੋ ਮੁਹਾਂ ਸਮਾਜ ਨਾ ਤਾਂ ਆਪ ਸਵੀਕਾਰ ਕਰਦਾ ਤੇ ਨਾ ਹੀ ਸਾਡੇ ਵਰਗਿਆਂ ਨੂੰ ਸਵੀਕਾਰ ਕਰਨ ਦਿੰਦਾ ਹੈ। ਹੁਣ ਉਸਦੇ ਮਨ ਵਿੱਚ ਆਪਣੇ ਉਸ ਲਹੂ ਦੇ ਰਿਸ਼ਤੇ ਲਈ ਪਿਆਰ ਮੁੜ ਉਛਾਲੇ ਮਾਰਨ ਲੱਗਿਆ, ਜਦੋਂ ਸੋਚਦਾ ਸੀ ਕਿ ਉਸ ਦਾ ਵੀ ਹੱਕ ਹੈ ਆਪਣੀ ਮਾਂ ਦੇ ਪਿਆਰ ਤੇ ਇਸ ਘਰ ਤੇ। ਹਰਦੇਵ ਕੌਰ ਨੇ ਭਾਵੇਂ ਕਾਕੂ ਨੂੰ ਜਾਣ ਲੱਗਿਆਂ ਨਾ ਰੋਕਿਆ, ਪਰ ਉਹ ਕਾਕੂ ਦੇ ਜਾਣ ਤੋਂ ਬਾਅਦ ਤਾਂ ਜਿਵੇਂ ਇੱਕ ਬੇਜਾਨ ਬੁੱਤ ਬਣ ਗਈ। ਉਹ ਰਾਤਾਂ ਨੂੰ ਪਈ ਪਈ ਸਿਰਹਾਣਿਆਂ ਨੂੰ ਥਾਪੜਦੀ ਹੋਈ ਲੋਰੀਆਂ ਗਾਉਣ ਲੱਗਦੀ। ਬਿੰਦਰ ਜਦੋਂ ਉੱਚੀ ਬੋਲਦਾ ਤਾਂ ਉਹਨੂੰ ਖਾਣ ਨੂੰ ਪੈਂਦੀ, ਕਾਕੂ ਉੱਠ ਜਾਵੇਗਾ, ਸੌਂ ਲੈਣ ਦੇ ਉਹਨੂੰ ਦੋ ਘੜੀਆਂ। ਕਈ ਵਾਰ ਹਰਦੇਵ ਕੌਰ ਕਾਕੂ ਕਾਕੂ ਕਰਦੀ ਹੋਈ ਤਰਬਕ ਕੇ ਉੱਠ ਜਾਂਦੀ। ਬਿੰਦਰ ਦੇ ਮਨ ਅਕਸਰ ਆਉਂਦਾ ਕਿ ਉਹ ਕਾਕੂ ਨੂੰ ਲੱਭ ਕੇ ਲੈ ਆਵੇ ਅਤੇ ਆਪਣੀ ਮਾਂ ਦੀ ਬੁੱਕਲ ਵਿੱਚ ਲੁਕੋ ਦੇਵੇ। ਬਿੰਦਰ ਮਾਂ ਦੇ ਮਨ ਅੰਦਰ ਕਾਕੂ ਲਈ ਲੁਕੀ ਮਮਤਾ ਨੂੰ ਰਾਹ ਦੇਣਾ ਚਾਹੁੰਦਾ ਸੀ। ਐਨਾ ਆਖ ਗੁਰਸੀਰਤ ਚੁੱਪ ਹੋ ਗਿਆ। ਮੈਨੂੰ ਇੰਜ ਲੱਗਿਆ ਜਿਵੇਂ ਉਹਦੀ ਚੁੱਪੀ ਬਹੁਤ ਕੁਝ ਕਹਿ ਰਹੀ ਹੋਵੇ। ਮੈਂ ਵੀ ਤਾਂ ਕਾਕੂ ਬਾਰੇ ਸੁਣ ਕੇ ਉਦਾਸੀ ਨਾਲ ਭਰ ਗਈ ਸਾਂ। ਮੈਂ ਸੋਚਣ ਲੱਗੀ, ਕੀ ਬੀਤ ਰਹੀ ਹੋਵੇਗੀ ਉਸ ਮਾਂ ਤੇ ਉਸ ਪਰਿਵਾਰ ਤੇ। ਐਨੇ ਨੂੰ ਗੁਰਸੀਰਤ ਆਖਣ ਲੱਗਿਆ ਕਿ ਉਹਦਾ ਸਿਰ ਦਰਦ ਹੋ ਰਿਹਾ ਹੈ, ਉਹ ਸੌਣਾ ਚਾਹੁੰਦਾ ਹੈ। ਮੈਂ ਗੁੱਡ ਨਾਈਟ ਆਖ ਫੋਨ ਕੱਟ ਦਿੱਤਾ। ਬਾਕੀ ਅਗਲੇ ਅੰਕ ਵਿੱਚ।